ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਧੁੱਸੀ ਬੰਨ੍ਹ ਟੁੱਟਣ ਨਾਲ ਡੇਰਾ ਬਾਬਾ ਨਾਨਕ ਦੇ ਨਾਲ-ਨਾਲ ਲੱਗਦੇ ਪਿੰਡਾਂ ਵਿੱਚ 12-12 ਫੁੱਟ ਦੇ ਕਰੀਬ ਪਾਣੀ ਦੀ ਲਪੇਟ ਵਿੱਚ ਆ ਗਏ ਹਨ। ਇਸੇ ਤਰ੍ਹਾਂ ਪਿੰਡ ਚੰਦੂ ਨੰਗਲ ਦੇ ਡੇਰਿਆਂ ਤੇ ਕਈ ਪਰਿਵਾਰ ਹੜ੍ਹ ਦੀ ਲਪੇਟ ਵਿੱਚ ਆਏ ਹਨ, ਪਰ ਪ੍ਰਸ਼ਾਸਨ ਦੀ ਢਿੱਲੀ ਕਾਰਜਕਾਰੀ ਕਰਕੇ ਲੋਕ ਹੋ ਰਹੇ ਹਨ ਪਰੇਸ਼ਾਨ। ਡੇਰਿਆਂ ਵਿੱਚ ਫਸੇ ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨਹੀਂ ਲੈ ਰਿਹਾ ਸਾਡੀ ਕੋਈ ਸਾਰ। ਤੁਸੀਂ ਦੇਖਦੇ ਰਹੋ ਪਲ ਪਲ ਦੀ ਖਬਰ Public Hulchal News channel Dera Baba Nanak ਤੇ ਹਾਲਾਤਾਂ ਦੀਆਂ ਲਾਈਵ ਤਸਵੀਰਾਂ।
ਇਹ ਟੁੱਟਣੀ ਕਿਤੇ ਸੌਖੇ ਕਿਤੇ।
ਇਹ ਨਹੀਂ ਤੋੜਨੀ, ਉਧਰੋਂ। ਅੱਛਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਕੌਰ।
ਤੇ ਕਿੱਥੇ ਪਾਣੀ ਦੇ ਵਿੱਚ ਤੁਹਾਡੇ ਜੀ ਫਸੇ ਹੋਏ ਨੇ?
ਅਸੀਂ ਇਸ ਵਕਤ ਡੇਰਾ ਬਾਬਾ ਨਾਨਕ ਕੋਰੀਡੋਰ ਤੇ ਆ।
ਤੇ ਅਸੀਂ ਕੋਰੀਡੋਰ ਦੇ ਨਾਲ ਸਾਡੇ ਡੇਰੇ ਆ, ਪਿੰਡ ਚੰਦੂ ਨੰਗਲ ਆ। ਸਾਡੇ ਅੱਧੇ ਜੀ ਅਸੀਂ ਆਪਣੇ ਟਰੈਕਟਰ ਦੇ ਉੱਤੇ ਦੋ ਬੱਚੇ ਤੇ ਦੋਵੇਂ ਜੀ ਆਪ ਤਿੰਨ ਡੰਗਰ ਲੈ ਕੇ ਆਏ ਆ। ਸਾਡੇ ਪੰਜ ਛੇ ਡੰਗਰ, ਦੋ ਜੀ ਸਾਡੇ ਮੇਰੇ ਦੇਰ ਦਰਾਣੀ ਉੱਥੇ ਫਸੇ ਹੋਏ ਨੇ। ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਸਾਡੇ ਜੀ ਜਿੰਨੇ ਵੀ ਆ ਸਾਰੇ ਉੱਥੋਂ ਕੱਢੇ ਜਾਣ।
ਤੁਸੀਂ ਪ੍ਰਸ਼ਾਸਨ ਨਾਲ ਕੋਈ ਕੰਟੈਕਟ ਕੀਤਾ?
ਕੀਤਾ ਵਾ, ਸਾਡੀ ਕੋਈ ਨਹੀਂ ਬਾਤ ਪੁੱਛਣ ਡਿਆ। ਪਹਿਲਾਂ ਬਹੁਤ ਖਬਰਾਂ ਆਉਂਦੀਆਂ ਸੀ, ਕੋਈ ਕਿਸ਼ਤੀ ਨਹੀਂ ਆਉਣ ਡਈ, ਕੁਛ ਨਹੀਂ ਆਉਣ ਡਈ ਹੈਗੀ, ਕੋਈ ਨਹੀਂ ਪੁੱਜਣ ਡਿਆ ਹੈਗਾ।
ਤਿੰਨ ਚਾਰ ਵਾਰੀ ਫੋਨ ਕੀਤਾ, ਕੋਈ ਨਹੀਂ ਸੁਣਿਆ ਉਹਨਾਂ ਨੇ, ਕੋਈ ਨਹੀਂ ਆਇਆ।
ਗੱਡੀਆਂ ਆਣ ਕੇ ਇੱਥੋਂ ਵੇਖ ਕੇ ਖਲੋ ਕੇ ਚਲ ਜਾਂਦੀਆਂ ਨੇ। ਸਾਡਾ ਬਹੁਤ ਮੰਦਾ ਹਾਲ ਆ। ਸਾਡੇ ਜੀ ਮਿਲ ਜਾਣ, ਸਾਡੇ ਜੀ ਕੱਢ ਦਿਓ ਬਸ, ਤੁਹਾਨੂੰ ਕੁਛ ਨਹੀਂ ਚਾਹੀਦਾ। ਸਾਡੇ ਜੀ ਚਾਹੀਦੇ ਨੇ ਸਾਨੂੰ, ਉੱਥੋਂ ਸਹੀ ਸਲਾਮਤ ਨਿਕਲ ਜਾਣ ਬਸ। ਮੰਗ ਨਹੀਂ ਕਰਦੇ, ਅਸੀਂ ਕੁਛ ਨਹੀਂ ਲੈਣਾ ਚਾਹੁੰਦੇ, ਸਾਡੇ ਜੀ ਕੱਢ ਦੇਣ। ਪਾਣੀ 11 ਫੁੱਟ ਪਾਣੀ ਚੱਲਣ ਡਿਆ ਸਾਡੇ ਘਰ ਵਿੱਚ ਇਸ ਵਕਤ। ਸਾਡੇ ਕੋਲ ਕੁਛ ਨਹੀਂ ਸਾਂਭਿਆ ਗਿਆ ਹੈਗਾ, ਕੋਈ ਦਾਣਾ ਫੱਕਾ, ਕੋਈ ਬਿਸਤਰਾ, ਕੋਈ ਲੀੜਾ ਨਹੀਂ। ਆਪਾਂ ਇੱਦਾਂ ਹੀ ਆਏ ਆ। ਆਹ ਜਿੰਨੇ ਕੁ ਤਿੰਨ ਚਾਰ ਡੰਗਰ ਆਏ ਟਰੈਕਟਰ ਮਗਰੋਂ, ਆਪਾਂ ਕੋਰੀਡੋਰ ਤੇ ਲਾ ਕੇ ਖਲੋਤੇ ਆ। ਸਾਡਾ ਅੱਧਿਓਂ ਵੱਧ ਪਰਿਵਾਰ ਹੈ, ਬਾਕੀ ਬਾਹਰੀਆ ਪਰਿਵਾਰ ਸਾਡਾ ਸਭ ਉੱਥੇ।
ਨਿੱਕੇ ਨਿੱਕੇ ਬੱਚੇ, ਸਾਰਾ ਪਰਿਵਾਰ ਭਈਆਂ ਦਾ, ਟੈਲਾਂ ਵਾਲੀ ਫੈਕਟਰੀ ਆ, ਛੱਤ ਉੱਤੇ ਖਲੋਤੇ ਆ, ਫੁੱਟ ਫੁੱਟ ਪਾਣੀ ਰਹਿ ਗਿਆ, ਉਹ ਡੁੱਬ ਜਾਣੇ ਸਾਰੇ।
ਤੇ ਪ੍ਰਸ਼ਾਸਨ ਨੂੰ?
ਨਹੀਂ ਭਾਈ, ਉਹਨਾਂ ਨੇ ਕੋਈ ਬੇੜੀ ਬੂੜੀ ਕੱਖ ਨਹੀਂ ਆਇਆ। 2 ਘੰਟੇ ਵੀ ਰੌਲਾ ਪਾਉਂਦੇ ਨੇ, ਕੋਈ ਨਹੀਂ ਆਇਆ ਭਾਈ।
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਭਾਈ, ਬੇੜੀ ਲੈ ਕੇ ਉਹ ਵਿੱਚ ਉਹਨਾਂ ਦੇ ਨਿੱਕੇ ਨਿੱਕੇ ਬੱਚੇ ਕੱਢੇ ਜਾਣ, ਜਿਹੜੇ ਉਹ ਨਿੱਕੇ ਨਿੱਕੇ ਨਿਆਣੇ ਉਹਨਾਂ 2-2 ਸਾਲ ਦੇ ਬੱਚੇ ਆ ਭਾਈ, ਇੱਦਾਂ ਡੁੱਬ ਕੇ ਮਰ ਜਾਣੇ ਉਹ ਸਾਰੇ।